ਤਾਂ ਪਾਰਸਾਫ ਟਰੱਕ ਹੀ ਉਹਨਾਂ ਦੇ ਸਾਰੇ ਨਮਾਇंदे ਨੇ ਹਾਂ ਟਰੱਕ ਹੀ ਉਹਨਾਂ ਦੇ ਸਾਹਮਣੇ ਜਿੰਦਾਂ ਹੈ ਪਾਰਸਾਫ ਅਸੀਂ ਅਰਤੀ ਐਸੋਸੀਏਸ਼ਨਾਂ ਮੀਟਿੰਗ ਕਰਕੇ ਆਏ ਜੀ ਤੇ ਖੁੱਲ੍ਹ ਗਈ ਹੜਤਾਲ ਜੀ ਖੁੱਲ੍ਹ ਗਈ ਤੁੰਗੀ ਹੜਤਾਲ ਜੀ ਉਹਨਾਂ ਦੀ ਮੰਗਾਂ ਸੀ ਕੱਲ ਤੋਂ ਅੱਜ ਤੋਂ ਕੰਮ ਹੀ ਲੱਗੋ ਜੀ ਤੇ ਮੈਂ ਉਹਨਾਂ ਨੂੰ ਕਿਹਾ ਵੀ ਸਭ ਤੋਂ ਮੱਤ ਤੋਂ ਵੱਧ ਮਤਲਬ ਮੈਂ ਨਹੀਂ ਚਾਹੁੰਦਾ ਕਿਉਂਕਿ ਮੈਂ ਆਪ ਖੁਦ ਜੀਵਨਾ ਪਰਿਵਾਰ ਨੂੰ ਲਾ ਕੇ ਦਿਖਾ ਵੀ ਡਾਲਾ ਖੁੱਲੇ ਅੱਖਾ ਲੱਗੇ ਤੁਲੇ ਪੰਜ ਤੋਂ 6 ਘੰਟੇ ਬੋਰੀ ਮੰਡੀ ਚ ਨਹੀਂ ਜਾਈ। ਕਿਉਂਕਿ ਉਹਨੂੰ ਸੈਲਸ ਤੋਂ ਫੈਲਾ ਚ ਬਹੁਤ ਸਪੇਸ ਹੈਗੀ ਹੈ। ਛੇਲਰਾਂ ਨਾਲ ਵੀ ਮੀਟਿੰਗ ਹੋ ਗਈ। ਆ ਜਾੜਤੀਆਂ ਕਰਕੇ ਹੜਤਾਲ ਕੋਲ ਗਈ। ਹੜਤਾਲ ਕੋਲ ਤੇ ਕਿਸਾਨਾਂ ਦੇ ਪੈਸੇ ਸਾਡੇ ਕੋਲ ਆ ਗਏ। 48000 ਰੁਪਏ ਸੀਸੀਐਲ ਕਹਿੰਦੇ ਆ। ਕੈਸ਼ ਕ੍ਰੈਡਿਟ ਨੂੰ। ਜੀ ਸਰ ਤੇ ਜੋ ਤੱਕ ਉਹ ਕਰੇ ਬੰਚੂ ਕੋਦੇ ਪੈਸੇ। ਆ ਹੀ ਕੰਮ ਤਾਂ ਲਾਣੇਦਾਰ ਦਾ। ਠੀਕ ਹੈ ਬਿਲਕੁਲ ਕਿਉਂ ਸਾਰੇ ਪਰਿਵਾਰ ਦਾ ਖਿਆਲ ਤੁਸੀਂ ਮੇਰੇ ਪਰਿਵਾਰ ਦੇ ਮੈਂਬਰ ਹੋ ਤੇ ਵਧੀਆ ਕੱਲ ਨਰਾਤੇ ਆਂ ਦੇਨ ਚੱਲਦੇ ਨੇ ਕੱਹਾਂ ਆਂ ਦੇਨ ਚੱਲਦੇ ਨੇ ਖੁਸ਼ੀਆਂ ਤੇ ਮੈਂ ਖੁਸ਼ ਹਾਂ ਮੈਂ ਤਾਂ ਸਾਡੇ ਦੇਰ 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 ਚੱਲ ਪਾੜੇ ਕੱਲ ਤੋਂ ਠੀਕ ਠੀਕ ਕੱਲ ਨੂੰ ਮਾਰੂ ਸਲਫਾ ਅੱਜ ਅੱਜ ਕਪੜਾ ਮਾਰ ਲਉ ਜਿੰਦਾਬਾਦ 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 ਕਰੋ ਅੱਛਾ ਭਾਈ ਇੱਕ ਬਰਿਆ ਜੀ ਇਹਦੇ ਨਾਲ ਸਾਡਾ ਬਹੁਤ ਨੇ ਜੀ ਢੂਟ ਮੋੜ ਕੇ ਨਹੀਂ ਪਤਾ ਰੱਖਤਾ ਬੁਲਟਾ ਦੇ ਟਾਈਮ ਉਦੋਂ ਕੁਝ ਨਹੀਂ ਬਣਿਆ ਸਤਨਾਗਰ ਦੀ ਦਰਿਆ ਜੀ ਸਾਡਾ ਪਹਿਲਾ ਬਣਿਆਲੀ ਰੋਡ ਹੈ ਬੇਲਾ ਬੇਲਾ ਬਣਿਆਲੀ ਦੇਖ ਕੇ ਦੇ ਤਾ ਇਹ ਬੜਾ ਚੋਰ ਬੇਲਾ ਲੱਗ ਕੇ ਇੱਕਾ ਦੀ ਦੁਕਾਨ ਦਾ ਸਹਾਰਾ ਬੀਜੀ ਸਰ ਸਾਢੇ ਅੱਸਰ ਸਰ ਸਾਰਾ ਨੇ ਸਰ ਇਹ ਬਜਟ ਸਰ ਪਹਿਲਾਂ ਅਨਾਉਂਸ ਕਰਤਾ ਉਹਨਾਂ ਨੇ ਹਾਂ ਜੀ ਪੱਥਰ ਵੀ ਰੱਖ ਗਏ ਜੀ ਫਿਰ ਉਹਨਾਂ ਨੂੰ ਸਜ਼ਾ ਵੀ ਮਿਲ ਗਈ ਹਾਂ ਜੀ ਹਾਂ ਜੀ ਹਾਂ ਜੀ ਆਪ ਦੇ ਨਹੀਂ ਪੱਥਰਾ ਆਪ ਹੀ ਦੇਖਣ ਜੋ ਕੋਈ ਰੇ ਹੈ ਤੁਸੀਂ ਇੰਨਾ ਪਿਆਰ ਹੀ ਦੇ ਤੇ ਜੇ ਕਿਤੇ ਮੈਂ ਵੀ ਗਲਤ ਕਰ ਰਿਹਾ ਹਾਂ ਮੈਨੂੰ ਮੋੜਾ ਨਾ ਕਰੋ ਨਹੀਂ ਨਹੀਂ ਨਾ ਦੋਦੇ ਨਾ ਰਾਂ 100% ਦੋਦੇ ਨਾ ਨਾ ਮੇਰਾ ਕਿਸੇ ਰੇਤੇ ਚਸ ਨਾ ਮੇਰਾ ਖੱਡਾ ਕਿਸਸਾ ਨਾ ਮੇਰਾ ਮੈਂ ਕਹਿੰਦਾ ਜਿੱਥੇ ਲੋਕਾਂ ਨੂੰ ਚੁੱਲ੍ਹਾ ਵੱਡਾ ਬੜੋ ਠੀਕ ਹੈ ਚਾਹ ਟਰੈਕਟਰ ਆਈ ਹੈ ਚਾਹ ਟਰੈਕਟਰ ਨਹੀਂ ਹੈ ਆੜਤੀਆ ਰਹੀ ਹੈ ਕਿਸਾਨਾਂ ਦਾ ਮਜ਼ਦੂਰਾਂ ਦਾ ਮੇਰੇ ਵੱਲੋਂ ਕੋਈ ਐਡਾ ਵੱਡਾ ਐਡਾ ਵੱਡਾ ਹੋਂਦਾ ਦੇਤਾ ਜੀ ਕਿ ਸੋਚਿਆ ਕੰਮ ਕਰਾਂ ਦੇ ਮੁੰਡੇ ਨੂੰ ਸੱਚਾ ਬਾਜ ਵੀ ਆਇਆਂ ਤੋਰਾਂਗੇ ਓਡੇ ਬੜਿਆਸ ਨਹੀਂ ਮੇਰੀ ਥੋੜੇ ਜਿਹਾ ਤੁਸੀਂ ਮੇਰੇ ਤੇ ਮੀਨ ਜੀ ਕੀ ਨਾ ਥੋੜੀ ਜਿਹਾ ਕਰਵਾ ਹਾਂਜੀ ਅਸੀਂ ਜੀ ਅੱਜ ਲੱਗੇ ਹੋਏ ਆ ਮੂਟਾ ਮੂਟਾ ਦਾ ਕੋਈ ਜੁੱਕ ਨਹੀਂ ਬਤਾ ਦੇ 22 ਸਾਲਾਂ ਬਾਅਦ ਨੇ ਜਦੋਂ ਉਦੋਂ ਪਤਾ ਨਹੀਂ ਕੀ ਹੋਊਗਾ ਉਹ ਬਾਅਦ ਚ ਦੇਖਾਂਗੇ ਪਹਿਲਾਂ ਕੰਮ ਦੇਖੋ ਹੁਣ ਆਲੇ ਨਹੀਂ ਤਾਂ ਆਖਰੀ ਸਾਲ ਕਰਦੇ ਹਾਂ ਹਾਂਜੀ ਲੋਕਾਂ ਨੂੰ ਆਖਰੀ ਸਾਲ ਵਾਲੀ ਯਾਦ ਰਹਿ ਜਾਂਦੀ ਹੈ ਹੈਨਾ ਜੀ ਹਾਂ ਯਾਰ 100 ਰੁਪਏ ਸਿਲੰਡਰ ਸਸਤਾ ਕਰਤਾ ਇਹ 4 ਸਾਲ ਲੁੱਟਿਆ ਹੁੰਦਾ ਉਹ ਤਾਂ ਆਪਾਂ ਪਹਿਲੇ ਦਿਨ ਤੋਂ ਲੱਗੇ ਹੋਏ ਆ ਨੌਕਰੀਆਂ ਦੇਣ ਵਾਸਤੇ ਲੱਗੇ ਆ ਪਾਣੀ ਕਹੇ ਨਹਿਰਾ ਕੱਸੀਆਂ ਦਾ ਪਾਣੀ ਬਿਜਲੀ ਬਿਜਲੀ ਦੱਸੋ ਨਹਿਰਾ ਆ ਰਹੀ ਹੈ ਕੰਟਰੀ ਲੱਗ ਗਈ ਰਾਤ ਨੂੰ ਵੀ ਦੇ ਦਿਨ ਰਾਤ ਚੱਲਦੀ ਹੈ ਜੀ ਆਹ ਮੋਟਰਾਂ ਬੰਦ ਕਿਹੜਾ ਬੰਦ ਨਹੀਂ ਹੈ ਜੀ ਪਹਿਲਾਂ 17 18 ਹਾਂ ਸੰਪਤੀਆਂ ਹੋ ਗਈ ਸਾਡੇ ਤੇ ਇਸੇ ਮੈਟੋ ਜਾ ਰਹੇ ਹਾਂ 17 ਮਿੰਟ ਵੀ ਹੋ ਗਏ ਹਾਂਜੀ ਹਾਂ ਮੇਰੇ ਪਿੰਡ ਵੀ ਆਜੋ 17 ਹਾਂਪਤੀਆਂ ਹੋ ਗਈਆਂ ਅਜੇ ਤੱਕ ਵੈਰੀ ਗੁੱਡ 75 ਮਿੰਟਾਂ ਚ ਇਹ ਵੈਰੀ ਗੁੱਡ ਲੜਾਈਆਂ ਦੂਈ ਪੇਟਾਂ ਦੀ ਲੜੀ ਜਾਂਦੀ ਸਰਪੰਚੀ ਹੈ ਹਰਾਂ ਦਾ ਲਖ ਰਪਏ ਦੀ ਸਰਪੰਚੀ ਹੈ 20-20 ਲੱਖ ਰੁਪਏ ਲਾਈ ਜਾਂਦੀ ਸੀਮ ਸਾਹਿਬ ਬਾਡੀ ਬਦੌਲਤ ਆ ਨਹਿਰ ਕਿਉਂ ਨਾ ਪਿੰਡਾਂ ਨੂੰ ਪਾਣੀ ਵੀ ਮਿਲ ਰਿਹਾ ਜੀ ਜੇ ਇਹ ਰਬਦ ਹੋ ਜਾਣਗੀਆਂ ਇਹਦੇ ਤੇ ਲੱਗਿਆ ਜੀ ਤਿੰਨ ਜਗ੍ਹਾ ਢਾਈ ਸਾਡੇ ਹਲਕੇ ਨੇ ਹੂੰ ਇੱਧਰ ਟੋੜ ਰਾਂ ਜੀ ਬੜੀ ਝੱਲੀਆਂ ਜੀ ਕਿਹੜੀ ਸਲਾਬ ਤੋਂ ਵਹ ਰਹੀ ਜੀ ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਬਰਨਾਲੇ ਕੋਲ ਇਸੇ ਨਹਿਰ ਤੋਂ ਜਾਂਦਾ ਹਰੀਗੜ੍ਹ ਵਾਲੀ ਨਹਿਰ ਕਹਿੰਦੇ ਆ ਉਹਨਾਂ ਨੂੰ ਮਤਲਬ ਬਰਨਾਲੇ ਦੇ ਨਾਲ ਨਾਲ ਪਿੰਡ ਹਰੀਗੜ੍ਹ ਹੈ ਰਾਜਗੜ੍ਹ ਹੈ ਹਾਲੇ ਨਾਲ ਪੂਰੇ ਕੁੱਬੇ ਆ ਨਹਿਰ ਉਹਨਾਂ ਦੀਆਂ ਜੜਾਂ ਚ ਜਾਂਦੀ ਹੈ ਉਹਨਾਂ ਨੂੰ ਪਾਣੀ ਨਹੀਂ ਮਿਲਦਾ ਜਦੋਂ ਨਹਿਰੀ ਥੋੜੇ ਖੇਤਾਂ ਤੋਂ ਜਾਂਦੀ ਹੈ ਕਹਿੰਦੇ ਨਾ ਜੀ ਇੱਥੇ ਮੋਗਾ ਨਹੀਂ ਕਿਉਂ ਨਹੀਂ ਹੈਗਾ ਵੀ ਘੱਟ ਤੋਂ ਘੱਟ ਜਿੰਨਾ ਵੀ ਹੈ ਜ਼ਮੀਨਾਂ ਚੋਂ ਜਾ ਰਹੀ ਜੇ ਹੁਣ ਇੱਥੇ ਨੇ ਫੈਕਟਰੀ ਲਾਉਂਦਾ ਤਾਂ ਘੱਟ-ਘੱਟ ਥੋੜੇ ਆਲੇ-ਦਾਲ ਦੇ ਪਿੰਡਾਂ ਦੇ ਮੁੰਡਿਆਂ ਕੁੜੀਆਂ ਨੂੰ ਕੰਮ ਦੇਵਾਂਗਾ ਨਾ ਮੈਂ ਸ਼ਰਤ ਰੱਖੂਗਾ ਕਿ ਪਹਿਲਾਂ ਇਹਨਾਂ ਦੇ ਉਹਨਾਂ ਨੂੰ ਕੰਮ ਦਿਓ ਫੈਕਟਰੀ ਵਾਲੇ ਵੀ ਚਾਹਣਗੇ ਵੀ ਇੱਥੋਂ ਹੀ ਕੰਮ ਮਿਲ ਜੇ ਤਾਂ ਸਾਨੂੰ ਦੂਰ ਨਹੀਂ ਜਾਣਾ ਜੇ ਹੁਣ ਆ ਇਸ ਨਹਿਰ ਚੋਂ ਤੁਹਾਨੂੰ ਪਾਣੀ ਵੀ ਮਿਲਦਾ ਫਿਰ ਇਹ ਰੱਖੀ ਫਾਇਦਾ ਨਹੀਂ ਨਹੀਂ ਲੱਗਿਆ ਜੀ ਉੱਥੇ ਹੀ ਚਰਚਾ ਕਰ ਲੱਗ ਗਈ ਹੋਰ ਫਿਕਰ ਮੈਂ ਪਾਣੀ ਆਪਣੇ ਕੋਲ ਬਥੇ ਹੋ ਗਿਆ ਤੇ ਹੁਣ ਮਿੱਟੀ ਵੀ ਤੇ ਉਪਰਤ ਹੈ ਉਧਰ ਤੱਕ ਦਾ ਸਰਕਲ ਵੀ ਬਣਾਉਂਦੇ ਆ ਮਿੱਟੀ ਬਹੁਤ ਰਫਜਾਉ ਖੇਤਾਂ ਚ ਵੀ ਆ ਗਈ 90 90 ਮਾਣ ਚੋਣਾ ਠੀਕ ਹੈ ਠੀਕ ਆ ਬੱਦ ਗਿਆ ਠੀਕ ਆ ਤਾਂ ਲੱਖ ਲੱਖ ਤੇ ਚਲਾ ਗਿਆ ਬਿਲਕੁਲ ਤੇ ਪਰਾਇਤ ਦੀ ਫਸਲ ਬਹੁਤ ਵਧੀਆ ਹੋ ਰਹੀ ਦਾਣਾ ਦਾਣਾ ਚੱਕਾਂਗੇ ਕੱਲ ਤੋਂ ਤੁਹਾਡਾ ਕੰਮ ਸੀ ਆ ਜੀ